ਕਦੇ ਕਦੇ ਮਾਵਾਂ ਕੁੱਖਾਂ ਚੋਂ ਯੋਧੇ ਪੈਦਾ ਕਰਦੀਆਂ, ਰੋਜ਼-ਰੋਜ਼ ਨਹੀਂ ਜੰਮੇ ਜਾਂਦੇ ਸੂਰਮੇ। ਜਿਸ ਵੇਲੇ ਮਹਾਰਾਜਾ ਰਣਜੀਤ ਸਿੰਘ ਦੀ ਮਾਤਾ ਜੀ ਪੈਦਾ ਹੋਏ, ਉਸ ਵੇਲੇ ਜ਼ਮਾਨਾ ਸੀ ਕਿ ਕੁੜੀਆਂ ਨੂੰ ਜੇ ਜੰਮ ਪਈ, ਰਾਤ ਨੂੰ ਜਾਂ ਉਸੇ ਵੇਲੇ ਹੀ ਦੱਬ ਆਉਂਦੇ ਸੀ ਵੀ ਕੁੜੀ ਨਹੀਂ ਜੰਮਣੀ, ਦੱਬ ਆਓ। ਅੱਜ ਵੀ ਬਦਕਿਸਮਤੀ ਨਾਲ ਅੱਜ ਵੀ ਕੁੜੀਆਂ ਨੂੰ ਤਾਂ ਜੰਮਣ ਦੇ ਹੋਰ ਤਰੀਕੇ ਆ ਗਏ ਮਾਰਨ ਦੇ। ਮਹਾਰਾਜਾ ਰਣਜੀਤ ਸਿੰਘ ਦੀ ਮਾਤਾ ਜੀ ਨੂੰ ਦੱਬਣ ਚਲੇ ਗਏ ਸੀ। ਰਸਤੇ 'ਚ ਇੱਕ ਪੰਡਤ ਮਿਲਿਆ, ਉਹਨੂੰ ਪਤਾ ਲੱਗਿਆ, ਉਹ ਕਹਿੰਦਾ ਕਿਉਂ ਪਾਪ ਕਰਦੇ ਹੋ, ਸੂਰਮਾ ਜੰਮੂਗੀ। ਲੋਕਾਂ ਨੇ ਉੱਥੋਂ ਮਨ ਬਣਾ ਲਿਆ, ਘਰਦਿਆਂ ਨੇ ਮਨ ਬਣਾ ਲਿਆ, ਵਾਪਸ ਮੁੜੇ। ਵਾਪਸ ਮੁੜੇ, ਮਹਾਰਾਜਾ ਰਣਜੀਤ ਸਿੰਘ ਨੂੰ ਜਨਮ ਦਿੱਤਾ ਜੀ ਉਸ ਮਾਂ ਨੇ। ਕੋਈ ਪਤਾ ਨਹੀਂ ਕਿਹੜੀ ਕੁੱਖ ਕਿਹੜਾ ਸੂਰਮਾ ਪੈਦਾ ਕਰਦੇ। ਸੋ ਮਹਾਰਾਜਾ ਰਣਜੀਤ ਸਿੰਘ ਜੀ ਬਾਰੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਲੇਖ ਵੀ ਆਉਂਦੇ ਰਹੇ ਸਨ। 10ਵੀਂ 'ਚ ਲੇਖ ਆਉਂਦਾ ਹੁੰਦਾ ਸੀ, ਪੜ੍ਹਦੇ ਸੀ, ਯਾਦ ਕਰਕੇ ਜਾਂਦੇ ਸੀ ਕਿ ਉਹਨਾਂ ਦੇ ਰਾਜ ਦੇ ਵਿੱਚ ਉਹ ਕਾਬਲ ਕੰਧਾਰ ਤੱਕ, ਉਹ ਤਿੱਬਤ ਤੱਕ ਉਹਨਾਂ ਦਾ ਰਾਜ ਸੀ। ਬੜਾ ਵੱਡਾ ਪੰਜਾਬ ਸੀ ਉਦੋਂ, ਸ਼ੇਰੇ ਪੰਜਾਬ ਤਾਈਓ ਕਿਹਾ ਗਿਆ ਉਹਨਾਂ ਨੂੰ। ਔਰ ਇਨਸਾਫ ਦੇ ਮਾਮਲੇ 'ਚ ਐਸੀ ਬੁੱਧੀ, ਤੀਖਣ ਬੁੱਧੀ ਸੀ ਕਿ ਮਿਸਾਲਾਂ ਪਈਆਂ ਇਤਿਹਾਸ 'ਚ ਕਿ ਇਨਸਾਫ ਦੇਣਾ ਬਈ। ਧਰਮ ਦੇ ਮਾਮਲੇ 'ਚ ਹਰ ਇੱਕ ਧਰਮ ਨੂੰ ਆਜ਼ਾਦੀ, ਕੋਈ ਇਹ ਨਹੀਂ ਹੈਗਾ ਕਿ ਤੂੰ ਆਹ ਨਹੀਂ ਕਰ ਸਕਦਾ, ਤੂੰ ਉਹ ਨਹੀਂ ਕਰ ਸਕਦਾ, ਤੈਨੂੰ ਆਹੀ ਕਰਨਾ ਪਊ, ਤੈਨੂੰ ਨਾ, ਆਜ਼ਾਦੀ। ਤੇ ਜੇ ਕੋਈ ਗਲਤੀ ਹੋਈ ਰਾਜ ਦੌਰਾਨ ਤਾਂ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ ਆਪ, ਮਾਫ ਕਰਨਾ। ਮਹਾਰਾਜਾ ਰਣਜੀਤ ਸਿੰਘ ਜੀ ਅਕਾਲ ਤਖਤ ਸਾਹਿਬ ਤੇ ਗਏ ਨੀਵੇਂ ਇੱਕ ਨਿਮਾਣੇ ਸਿੱਖ ਦੇ ਤੌਰ ਤੇ, ਜੋ ਸਜ਼ਾ ਲੱਗੀ ਭੁਗਤੀ। ਆ ਅੱਜ ਵਾਲੇ ਜਿਹੜੇ ਆਪਣੇ ਆਪ ਨੂੰ ਕਹਿੰਦੇ ਨਾ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਦੇਵਾਂਗੇ, ਅਕਾਲ ਤਖਤ ਤੇ ਜਾਣ ਦੀ ਗੱਲ ਛੱਡੋ, ਅਕਾਲ ਤਖਤ ਨੂੰ ਘਰੇ ਬੁਲਾ ਲੈਂਦੇ ਆ ਕਿ ਤੂੰ ਹੀ ਇੱਥੇ ਆ, ਅਸੀਂ ਨਹੀਂ ਆਉਂਦੇ। ਆਹ ਫਰਕ ਹੈ, ਆਹ ਫਰਕ ਹੈ ਰਾਜ 'ਚ। ਕਹਿੰਦੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵੇਲੇ ਇਹ ਕਿਹਾ ਜਾਂਦਾ ਸੀ, ਜੇ ਕੁੱਤੇ ਦੇ ਗਲ 'ਚ ਸੋਨੇ ਦਾ ਕੈਂਠਾ ਪਾ ਦੋ ਰਾਤ ਨੂੰ, ਤਾਂ ਸਵੇਰ ਨੂੰ ਉਸੇ ਕੁੱਤੇ ਦੇ ਗਲੋਂ ਕੈਂਠਾ ਮਿਲਦਾ ਸੀ। ਤੇ ਆ ਜਿਹੜੇ ਇਦੂੰ ਪਹਿਲਾਂ ਵਾਲੇ ਰਾਜ ਕਰਕੇ ਗਏ ਨੇ ਆਪਣਾ, ਇਹਨਾਂ ਦੇ ਰਾਜ 'ਚ ਜੇ ਕਿਤੇ ਕੁੱਤੇ ਦੇ ਗਲ 'ਚ ਕੈਂਠਾ ਪਾ ਦੋ, ਕੈਂਠੇ ਦੀ ਗੱਲ ਛੱਡੋ, ਕੁੱਤਾ ਨਹੀਂ ਥਿਆਉਂਦਾ ਸੀ ਗਿਆ ਕਿੱਧਰ। ਚਲ ਕੁੱਤਾ ਤਾਂ ਵਿਚਾਰਾ ਜਾਨਵਰ ਹੈ, ਕੈਂਠਾ ਤਾਂ ਬੇਜਾਨ ਹੈ, ਬਾਅਦ 'ਚ ਹੋਰ ਵੀ ਬਣ ਜੂ। ਇਹ ਉਹ ਰਾਜ ਦਿੰਦੇ ਰਹੇ ਆਪਾਂ ਨੂੰ, ਇਹ ਕਹਿ ਕੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ।
ਮਹਾਰਾਜਾ ਰਣਜੀਤ ਸਿੰਘ ਦੀ ਕੀ ਰੀਸ ਕਰ ਲੈਣਗੇ? ਬੜੀਆਂ ਮਿਸਾਲਾਂ ਪਈਆਂ ਉਹਨਾਂ ਦੀਆਂ, ਬੜੇ ਲੜਾਈਆਂ ਦੇ ਕਿੱਸੇ ਪਏ ਆ, ਜਿੱਤਣ ਦੇ ਬਹਾਦਰੀਆਂ ਦੇ ਕਿੱਸੇ ਪਏ ਆ। ਅੱਜ ਉਹਨਾਂ ਨੂੰ ਆਪਾਂ ਸ਼ਰਧਾ ਦੇ ਫੁੱਲ ਭੇਂਟ ਕਰਨਾ ਹੈ। ਬਡਰੁੱਖਾਂ ਦੀ ਧਰਤੀ ਬਹੁਤ ਪਵਿੱਤਰ ਧਰਤੀ ਹੈ। ਪਹਿਲਾਂ ਪਤਾ ਹੀ ਨਹੀਂ ਸੀ, ਕਿਸੇ ਨੂੰ ਪਤਾ ਹੀ ਨਹੀਂ ਸੀ। ਮੈਨੂੰ ਇੱਕ ਮੁੰਡਾ ਮਿਲਿਆ ਬਡਰੁੱਖਾਂ ਦਾ, ਉੱਥੇ ਮੈਂ ਜਦੋਂ ਮੱਥਾ ਟੇਕਣ ਗਿਆ ਜਿੱਥੇ ਬੁੱਤ ਲਾਇਆ ਆਪਾਂ ਨੇ, ਕਹਿੰਦਾ ਜੀ ਬਾਦਲ ਸਾਹਿਬ ਇਹ ਬੁੱਤ ਦੀ ਅਨਾਉਂਸਮੈਂਟ ਕਰਕੇ ਗਏ ਸੀ, ਉਦੋਂ ਮੈਂ 6ਵੀਂ ਕਲਾਸ 'ਚ ਪੜ੍ਹਦਾ ਸੀ। ਕਹਿੰਦਾ ਹੁਣ ਲੱਗਿਆ ਜੀ, ਹੁਣ ਮੇਰਾ ਮੁੰਡਾ 6ਵੀਂ 'ਚ ਪੜ੍ਹਦਾ। ਲੈ ਉਹ ਮੁੰਡਾ ਖੜਾ, ਆਹ ਖੜਾ ਹੋ ਗਿਆ ਮੁੰਡਾ, ਐਂ ਹੈ ਨਾ? ਕਦੋਂ ਅਨਾਉਂਸ ਕੀਤਾ ਸੀ? ਤੂੰ 6ਵੀਂ ਕਲਾਸ ਸੀ ਉਦੋਂ, ਤੇ ਬੁੱਤ ਜਦੋਂ ਲੱਗਿਆ, ਹੁਣ ਤੇਰਾ ਮੁੰਡਾ ਕਿੰਨਵੀਂ 'ਚ ਹੈ? ਬਸ ਆ ਲੈ ਲਓ, ਆ ਲੈ ਲਓ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ। ਮਜ਼ਾਕ ਬਣਾ ਕੇ ਰੱਖਿਆ ਇਹਨਾਂ ਨੇ। ਰਾਜ ਕੀ ਹੁੰਦਾ ਜੀ? ਰਾਜ ਇੱਕ ਪਵਿੱਤਰ ਚੀਜ਼ ਹੈ। ਜਨਤਾ ਤੁਹਾਨੂੰ ਆਪਣਾ ਨੁਮਾਇੰਦਾ ਚੁਣਦੀ ਹੈ ਕਿ ਤੁਸੀਂ ਸਾਡੇ ਬਾਰੇ ਫੈਸਲੇ ਕਰਨੇ ਨੇ, ਤੇ ਬਾਅਦ ਦੇ ਵਿੱਚ ਤੁਸੀਂ ਫੈਸਲੇ ਲੋਕਾਂ ਦੇ ਵਿਰੁੱਧ ਕਰਨ ਲੱਗ ਜਾਂਦੇ ਹੋ। ਆਪਣੇ ਚਾਚੇ ਭਤੀਜੇ ਆ ਜਾਂਦੇ ਨੇ, ਆਪਣੇ ਸਾਲੇ ਜੀਜੇ ਆ ਜਾਂਦੇ ਨੇ। ਰਾਜ ਦਾ ਮਤਲਬ ਹੈ ਜਨਤਾ ਖੁਸ਼ ਰਵੇ, ਕੋਈ ਵਰਗ, ਜਨਤਾ ਦਾ ਕੋਈ ਵਰਗ, ਭਾਵੇਂ ਕਿਸਾਨ ਹੈ, ਮਜ਼ਦੂਰ ਹੈ, ਦੁਕਾਨਦਾਰ ਹੈ, ਹਲਵਾਈ ਹੈ, ਚਾਹੇ ਉਹ ਕੋਈ ਖੱਚਰ ਰੇਹੜਾ ਚਲਾਉਂਦਾ, ਚਾਹੇ ਕੋਈ ਵਪਾਰੀ ਹੈ, ਉਹਨੂੰ ਕੋਈ ਰਾਜ ਦੇ ਵਿੱਚ ਉਹਨੂੰ ਕੋਈ ਦੁੱਖ ਨਾ ਹੋਵੇ। ਇਹ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ। ਤੇ ਮਹਾਰਾਜਾ ਰਣਜੀਤ ਸਿੰਘ ਜੀ ਭੇਸ ਬਦਲ ਕੇ ਲੋਕਾਂ ਦੀਆਂ ਕੰਧਾਂ ਨਾਲ ਕੰਨ ਲਾ ਕੇ ਗੱਲਾਂ ਸੁਣਦੇ ਸੀ ਕਿ ਲੋਕ, ਪਰਜਾ ਜਿਹੜੀ ਹੈ ਮੇਰੀ, ਕਿਤੇ ਮੇਰੇ ਰਾਜ ਤੋਂ ਕੋਈ ਦੁਖੀ ਤਾਂ ਨਹੀਂ, ਕੋਈ ਇਹੋ ਜਿਹੀ ਗੱਲ ਤਾਂ ਨਹੀਂ ਕਰ ਰਹੇ ਕਿ ਮੇਰੇ ਰਾਜ 'ਚ ਕਮੀ ਰਹਿ ਗਈ ਕੋਈ। ਸੁਣਦੇ ਤਾਂ ਇਹ ਵੀ ਰਹੇ ਹੈ ਕੰਧਾਂ ਨਾਲ ਕੰਨ ਲਾ ਕੇ ਇਹ ਤੋਂ ਪਹਿਲਾਂ ਵਾਲੇ, ਪਰ ਸੁਣਦੇ ਇਹ ਰਹੇ ਹੈ ਕਿ ਕੋਈ ਘਰ ਚਿੱਟੇ ਤੋਂ ਬਿਨਾਂ ਰਹਿ ਤਾਂ ਨਹੀਂ ਗਿਆ, ਕੋਈ ਘਰ ਇਹੋ ਜਿਹਾ ਰਹਿ ਤਾਂ ਨਹੀਂ, ਕਿਸੇ ਕੋਲ ਪੈਸਾ ਤਾਂ ਨਹੀਂ ਰਹਿ ਗਿਆ, ਕੋਈ ਲੁੱਟ ਲਏ ਨਾ ਸਾਰੇ। ਆਹ ਗੱਲਾਂ ਸੁਣਦੇ ਰਹੇ।